ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Moga ਦੇ ਵਿੱਚ ਆਜ਼ਾਦੀ ਦਿਹਾੜੇ ਦੀਆਂ ਤਿਆਰੀਆਂ ਨੂੰ ਲੈ ਕੇ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਐਸਐਸਪੀ ਗਾਂਧੀ ਤੋਂ ਇਲਾਵਾ ਦੋ ਸੌ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੇ ਹਿੱਸਾ ਲਿਆ। ਇਸ ਮੌਕੇ ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਸਾਰੇ ਸ਼ਹਿਰ ਅਤੇ ਪਿੰਡਾਂ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ। ਦੇਸ਼ ਭਰ ਵਿੱਚ ਪੰਦਰਾਂ ਅਗਸਤ ਨੂੰ ਉਨਾਸੀਵਾਂ ਆਜ਼ਾਦੀ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਜਾਵੇਗਾ। Moga ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸੁਰੱਖਿਆ ਦੇ ਪੱਖੋਂ Moga ਪੁਲਿਸ ਨੇ ਪੱਕੇ ਇੰਤਜ਼ਾਮ ਕੀਤੇ ਨੇ। ਐਸਐਸਪੀ ਗਾਂਧੀ ਨੇ ਦੱਸਿਆ ਕਿ ਆਜ਼ਾਦੀ ਦਿਵਸ ਨੂੰ ਖੁਸ਼ੀ ਨਾਲ ਮਨਾਉਣ ਲਈ ਸਾਰੇ ਜ਼ਿਲ੍ਹੇ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਬੱਸ ਅੱਡਿਆਂ ਤੇ ਰੇਲਵੇ ਸਟੇਸ਼ਨਾਂ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਾਰੇ ਹੋਟਲਾਂ ਦੇ ਵਿੱਚ ਵੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਗਲਤ ਅਨਸਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਐਸਐਸਪੀ ਗਾਂਧੀ ਨੇ ਹੋਰ ਕੀ ਕਿਹਾ, ਉਹ ਵੀ ਤੁਸੀਂ ਸੁਣੋ।
ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਅੱਜ Moga ਪੁਲਿਸ ਵੱਲੋਂ Moga ਸ਼ਹਿਰ ਦੇ ਵਿੱਚ ਤੇ ਇਸ ਤੋਂ ਇਲਾਵਾ ਧਰਮਕੋਟ, ਬਾਗਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਫਲੈਗ ਮਾਰਚ ਦਾ ਪਰਪਸ ਹੈ ਏਰੀਆ ਡੋਮੀਨੇਸ਼ਨ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੇਜਰ ਹੈ, Moga ਪੁਲਿਸ ਵੱਲੋਂ ਲਿੱਤਾ ਗਿਆ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਪ੍ਰੀਵੈਂਟਿਵ ਐਸਪੈਕਟਸ ਨੇ, ਪ੍ਰੀਵੈਂਟਿਵ ਮੈਜਰਸ ਨੇ, ਉਹ ਵੀ ਕੰਟੀਨਿਊਅਸ ਚੱਲ ਰਹੇ ਨੇ। ਕੰਟੀਨਿਊਅਸ ਨਾਕਾਬੰਦੀ ਤੇ ਪੈਟਰੋਲਿੰਗ ਚੱਲ ਰਹੀ ਹੈ। ਬੱਸ ਸਟੈਂਡ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਵੀ ਕੰਟੀਨਿਊਅਸ ਚੱਲ ਰਹੀ ਹੈ ਤੇ ਬਾਕੀ ਹਰ ਜਿਹੜੇ ਸਸਪੈਕਟ ਹੈਗੇ ਨੇ, ਉਹਨਾਂ ਤੇ ਵੀ ਸਾਡੀ ਕੜੀ ਨਜ਼ਰ ਹੈਗੀ ਹੈ।
ਸਰ, ਕਿੰਨੇ ਨਾਕੇ ਲਗਾਏ ਗਏ ਆ ਸਰ?
ਟੋਟਲ ਸਾਡੇ ਚੌਵੀ ਜਿਹੜੇ ਨੇ ਨਾਕੇ, ਉਹ ਚੱਲ ਰਹੇ ਨੇ ਤੇ ਇਸ ਫਲੈਗ ਮਾਰਚ ਦੇ ਵਿੱਚ ਵੀ ਲਗਭਗ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਨੇ ਉਹ ਲਾਏ ਨੇ।
सर, क्या रूट रहेगा सर इसका जी?
ਸਰ, ਰਾਤ ਵੀ ਨਾਕਾਬੰਦੀ ਜੀ?
रूट क्या रहेगा सर?
ਇਹਦਾ ਰੂਟ ਅਸੀਂ ਹੁਣ ਇੱਥੋਂ ਜੋਗਿੰਦਰ ਚੌਕ ਤੋਂ ਸਟਾਰਟ ਕਰਾਂਗੇ ਤੇ ਮੇਨ ਮਾਰਕੀਟ ਨੂੰ ਕਵਰ ਕਰਦੇ ਹੋਏ ਐਂਡ ਤੱਕ ਇਹਨੂੰ ਅਸੀਂ ਪੂਰੇ ਕਵਰ ਕਰਾਂਗੇ ਜੀ।
ਰਾਤ ਵੀ ਨਾਕਾਬੰਦੀ ਕੀਤੀ ਜਾ ਰਹੀ ਹੈ?
ਹਾਂਜੀ, ਰਾਤ ਦੀ ਵੀ ਤੋਂ ਲੈ ਕੇ ਚਾਰ ਜੀਓਜ਼ ਬਾਹਰ ਹੁੰਦੇ ਨੇ, ਉਸ ਤੋਂ ਇਲਾਵਾ ਐਸਐਚਓਜ਼ ਤੇ ਇੰਚਾਰਜ ਯੂਨਿਟਸ ਤੇ ਟੋਟਲ ਦੋ ਸੌ ਦੇ ਕਰੀਬ ਫੋਰਸ ਰਾਤ ਨੂੰ ਵੀ ਸਾਡੀ ਬਾਹਰ ਹੁੰਦੀ ਹੈ।
सर, पंद्रह अगस्त को लेकर लोगों को सर क्या मैसेज है?
ਪੰਦਰਾਂ ਅਗਸਤ ਨੂੰ ਲੈ ਕੇ ਲੋਕਾਂ ਨੂੰ ਆਹੀ ਮੈਸੇਜ ਹੈ, ਸਭ ਤੋਂ ਪਹਿਲਾਂ ਤਾਂ ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਇਸ ਤੋਂ ਇਲਾਵਾ ਜੇ ਵੀ ਕੋਈ ਸਸਪੈਕਟਡ ਕੋਈ ਚੀਜ਼ ਜਾਂ ਕੋਈ ਸਸਪੈਕਟਡ ਬੰਦਾ ਉਹਨਾਂ ਦੇ ਧਿਆਨ 'ਚ ਆਂਦਾ ਹੈ, ਕੋਈ ਚੀਜ਼ ਇਹੋ ਜਿਹੀ ਕੋਈ ਉਹਨਾਂ ਦੇ ਨੋਟਿਸ 'ਚ ਆਂਦੀ ਹੈ, ਤੇ ਨਾਲ ਦੀ ਨਾਲ ਪੁਲਿਸ ਨੂੰ ਦੱਸੋ ਤਾਂ ਕਿ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰੀਏ, ਉਹਨੂੰ ਚੰਗੀ ਤਰ੍ਹਾਂ ਡੂੰਘਾਈ ਨਾਲ ਸਾਰੇ ਨੂੰ ਵੈਰੀਫਾਈ ਕਰੀਏ।
ਸਰ, ਸੁਰੱਖਿਆ ਨੂੰ ਲੈ ਕੇ ਕੋਈ ਰੋਕ ਵੀ ਲਗਾਈ ਗਈ ਹੈ ਜੀ?
ਉਹ ਉਹ ਇਸ ਤਰ੍ਹਾਂ ਦੀ ਕੋਈ ਹਜੇ ਰੋਕ ਨਹੀਂ ਹੈ, ਬਟ ਜਿਹੜੇ ਵੀ ਸਸਪੈਕਟਸ ਹੈਗੇ ਉਹਨਾਂ ਤੇ ਸਾਡੀ ਪੂਰੀ ਨਜ਼ਰ ਬਣੀ ਹੋਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Moga ਦੇ ਵਿੱਚ ਆਜ਼ਾਦੀ ਦਿਹਾੜੇ ਦੀਆਂ ਤਿਆਰੀਆਂ ਨੂੰ ਲੈ ਕੇ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਐਸਐਸਪੀ ਗਾਂਧੀ ਤੋਂ ਇਲਾਵਾ ਦੋ ਸੌ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੇ ਹਿੱਸਾ ਲਿਆ। ਇਸ ਮੌਕੇ ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਸਾਰੇ ਸ਼ਹਿਰ ਅਤੇ ਪਿੰਡਾਂ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ। ਦੇਸ਼ ਭਰ ਵਿੱਚ ਪੰਦਰਾਂ ਅਗਸਤ ਨੂੰ ਉਨਾਸੀਵਾਂ ਆਜ਼ਾਦੀ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਜਾਵੇਗਾ।
Moga ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸੁਰੱਖਿਆ ਦੇ ਪੱਖੋਂ Moga ਪੁਲਿਸ ਨੇ ਪੱਕੇ ਇੰਤਜ਼ਾਮ ਕੀਤੇ ਨੇ। ਐਸਐਸਪੀ ਗਾਂਧੀ ਨੇ ਦੱਸਿਆ ਕਿ ਆਜ਼ਾਦੀ ਦਿਵਸ ਨੂੰ ਖੁਸ਼ੀ ਨਾਲ ਮਨਾਉਣ ਲਈ ਸਾਰੇ ਜ਼ਿਲ੍ਹੇ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਬੱਸ ਅੱਡਿਆਂ ਤੇ ਰੇਲਵੇ ਸਟੇਸ਼ਨਾਂ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਾਰੇ ਹੋਟਲਾਂ ਦੇ ਵਿੱਚ ਵੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਗਲਤ ਅਨਸਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਐਸਐਸਪੀ ਗਾਂਧੀ ਨੇ ਹੋਰ ਕੀ ਕਿਹਾ, ਉਹ ਵੀ ਤੁਸੀਂ ਸੁਣੋ।
ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਅੱਜ Moga ਪੁਲਿਸ ਵੱਲੋਂ Moga ਸ਼ਹਿਰ ਦੇ ਵਿੱਚ ਤੇ ਇਸ ਤੋਂ ਇਲਾਵਾ ਧਰਮਕੋਟ, ਬਾਗਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਫਲੈਗ ਮਾਰਚ ਦਾ ਪਰਪਸ ਹੈ ਏਰੀਆ ਡੋਮੀਨੇਸ਼ਨ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੇਜਰ ਹੈ, Moga ਪੁਲਿਸ ਵੱਲੋਂ ਲਿੱਤਾ ਗਿਆ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਪ੍ਰੀਵੈਂਟਿਵ ਐਸਪੈਕਟਸ ਨੇ, ਪ੍ਰੀਵੈਂਟਿਵ ਮੈਜਰਸ ਨੇ, ਉਹ ਵੀ ਕੰਟੀਨਿਊਅਸ ਚੱਲ ਰਹੇ ਨੇ। ਕੰਟੀਨਿਊਅਸ ਨਾਕਾਬੰਦੀ ਤੇ ਪੈਟਰੋਲਿੰਗ ਚੱਲ ਰਹੀ ਹੈ। ਬੱਸ ਸਟੈਂਡ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਵੀ ਕੰਟੀਨਿਊਅਸ ਚੱਲ ਰਹੀ ਹੈ ਤੇ ਬਾਕੀ ਹਰ ਜਿਹੜੇ ਸਸਪੈਕਟ ਹੈਗੇ ਨੇ, ਉਹਨਾਂ ਤੇ ਵੀ ਸਾਡੀ ਕੜੀ ਨਜ਼ਰ ਹੈਗੀ ਹੈ।
ਸਰ, ਕਿੰਨੇ ਨਾਕੇ ਲਗਾਏ ਗਏ ਆ ਸਰ?
ਟੋਟਲ ਸਾਡੇ ਚੌਵੀ ਜਿਹੜੇ ਨੇ ਨਾਕੇ, ਉਹ ਚੱਲ ਰਹੇ ਨੇ ਤੇ ਇਸ ਫਲੈਗ ਮਾਰਚ ਦੇ ਵਿੱਚ ਵੀ ਲਗਭਗ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਨੇ ਉਹ ਲਾਏ ਨੇ।
सर, क्या रूट रहेगा सर इसका जी?
ਜੀ, ਇਹਦਾ ਰੂਟ ਅਸੀਂ ਹੁਣ ਇੱਥੋਂ ਜੋਗਿੰਦਰ ਚੌਕ ਤੋਂ ਸਟਾਰਟ ਕਰਾਂਗੇ ਤੇ ਮੇਨ ਮਾਰਕੀਟ ਨੂੰ ਕਵਰ ਕਰਦੇ ਹੋਏ ਐਂਡ ਤੱਕ ਇਹਨੂੰ ਅਸੀਂ ਪੂਰੇ ਕਵਰ ਕਰਾਂਗੇ ਜੀ।
रूट क्या रहेगा सर? ਰਾਤ ਨੂੰ ਨਾਕਾਬੰਦੀ ਕੀਤੀ ਜਾ ਰਹੀ ਹੈ?
ਹਾਂ ਜੀ, ਰਾਤ ਦੀ ਵੀ ਤੋਂ ਲੈ ਕੇ ਚਾਰ ਜੀਓਸ ਬਾਹਰ ਹੁੰਦੇ ਨੇ, ਉਸ ਤੋਂ ਇਲਾਵਾ ਐਸਐਚਓਸ ਤੇ ਇੰਚਾਰਜ ਯੂਨਿਟਸ ਤੇ ਟੋਟਲ ਦੋ ਸੌ ਦੇ ਕਰੀਬ ਫੋਰਸ ਰਾਤ ਨੂੰ ਵੀ ਸਾਡੀ ਬਾਹਰ ਹੁੰਦੀ ਹੈ।
सर, पंद्रह अगस्त को लेकर लोगों को सर क्या मैसेज है?
ਪੰਦਰਾਂ ਅਗਸਤ ਨੂੰ ਲੈ ਕੇ ਲੋਕਾਂ ਨੂੰ ਆਹੀ ਮੈਸੇਜ ਹੈ, ਸਭ ਤੋਂ ਪਹਿਲਾਂ ਤਾਂ ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਇਸ ਤੋਂ ਇਲਾਵਾ ਜੇ ਵੀ ਕੋਈ ਸਸਪੈਕਟਡ ਕੋਈ ਚੀਜ਼ ਜਾਂ ਕੋਈ ਸਸਪੈਕਟਡ ਬੰਦਾ ਉਹਨਾਂ ਦੇ ਧਿਆਨ 'ਚ ਆਂਦਾ ਹੈ, ਕੋਈ ਚੀਜ਼ ਇਹੋ ਜਿਹੀ ਕੋਈ ਉਹਨਾਂ ਦੇ ਨੋਟਿਸ 'ਚ ਆਂਦੀ ਹੈ, ਤੇ ਨਾਲ ਦੀ ਨਾਲ ਪੁਲਿਸ ਨੂੰ ਦੱਸੋ ਤਾਂ ਕਿ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰੀਏ, ਉਹਨੂੰ ਚੰਗੀ ਤਰ੍ਹਾਂ ਡੂੰਘਾਈ ਨਾਲ ਸਾਰੇ ਨੂੰ ਵੈਰੀਫਾਈ ਕਰੀਏ।
ਸਰ, ਸੁਰੱਖਿਆ ਨੂੰ ਲੈ ਕੇ ਕੋਈ ਰੋਕ ਵੀ ਲਗਾਈ ਗਈ ਹੈ ਜੀ?
ਉਹ ਇਸ ਤਰ੍ਹਾਂ ਦੀ ਕੋਈ ਹਜੇ ਰੋਕ ਨਹੀਂ ਹੈ, ਬਟ ਜਿਹੜੇ ਵੀ ਸਸਪੈਕਟਸ ਹੈਗੇ ਉਹਨਾਂ ਤੇ ਸਾਡੀ ਪੂਰੀ ਨਜ਼ਰ ਬਣੀ ਹੋਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Moga ਦੇ ਵਿੱਚ ਆਜ਼ਾਦੀ ਦਿਹਾੜੇ ਦੀਆਂ ਤਿਆਰੀਆਂ ਨੂੰ ਲੈ ਕੇ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਐਸਐਸਪੀ ਗਾਂਧੀ ਤੋਂ ਇਲਾਵਾ ਦੋ ਸੌ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੇ ਹਿੱਸਾ ਲਿਆ। ਇਸ ਮੌਕੇ ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਸਾਰੇ ਸ਼ਹਿਰ ਅਤੇ ਪਿੰਡਾਂ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ। ਦੇਸ਼ ਭਰ ਵਿੱਚ ਪੰਦਰਾਂ ਅਗਸਤ ਨੂੰ ਉਨਾਸੀਵਾਂ ਆਜ਼ਾਦੀ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਜਾਵੇਗਾ। Moga ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸੁਰੱਖਿਆ ਦੇ ਪੱਖੋਂ Moga ਪੁਲਿਸ ਨੇ ਪੱਕੇ ਇੰਤਜ਼ਾਮ ਕੀਤੇ ਨੇ। ਐਸਐਸਪੀ ਗਾਂਧੀ ਨੇ ਦੱਸਿਆ ਕਿ ਆਜ਼ਾਦੀ ਦਿਵਸ ਨੂੰ ਖੁਸ਼ੀ ਨਾਲ ਮਨਾਉਣ ਲਈ ਸਾਰੇ ਜ਼ਿਲ੍ਹੇ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਬੱਸ ਅੱਡਿਆਂ ਤੇ ਰੇਲਵੇ ਸਟੇਸ਼ਨਾਂ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਾਰੇ ਹੋਟਲਾਂ ਦੇ ਵਿੱਚ ਵੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਗਲਤ ਅਨਸਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਐਸਐਸਪੀ ਗਾਂਧੀ ਨੇ ਹੋਰ ਕੀ ਕਿਹਾ, ਉਹ ਵੀ ਤੁਸੀਂ ਸੁਣੋ।
ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਅੱਜ ਮੋਗਾ ਪੁਲਿਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਤੇ ਇਸ ਤੋਂ ਇਲਾਵਾ ਧਰਮਕੋਟ, ਬਾਗਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਫਲੈਗ ਮਾਰਚ ਦਾ ਪਰਪਸ ਹੈ ਏਰੀਆ ਡੋਮੀਨੇਸ਼ਨ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੇਜਰ ਹੈ, ਮੋਗਾ ਪੁਲਿਸ ਵੱਲੋਂ ਲਿੱਤਾ ਗਿਆ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਪ੍ਰੀਵੈਂਟਿਵ ਐਸਪੈਕਟਸ ਨੇ, ਪ੍ਰੀਵੈਂਟਿਵ ਮੈਜਰਸ ਨੇ, ਉਹ ਵੀ ਕੰਟੀਨਿਊਅਸ ਚੱਲ ਰਹੇ ਨੇ। ਕੰਟੀਨਿਊਅਸ ਨਾਕਾਬੰਦੀ ਤੇ ਪੈਟਰੋਲਿੰਗ ਚੱਲ ਰਹੀ ਹੈ। ਬੱਸ ਸਟੈਂਡ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਵੀ ਕੰਟੀਨਿਊਅਸ ਚੱਲ ਰਹੀ ਹੈ ਤੇ ਬਾਕੀ ਹਰ ਜਿਹੜੇ ਸਸਪੈਕਟ ਹੈਗੇ ਨੇ, ਉਹਨਾਂ ਤੇ ਵੀ ਸਾਡੀ ਕੜੀ ਨਜ਼ਰ ਹੈਗੀ ਹੈ।
ਸਰ, ਕਿੰਨੇ ਨਾਕੇ ਲਗਾਏ ਗਏ ਆ ਸਰ?
ਟੋਟਲ ਸਾਡੇ ਚੌਵੀ ਜਿਹੜੇ ਨੇ ਨਾਕੇ, ਉਹ ਚੱਲ ਰਹੇ ਨੇ ਤੇ ਇਸ ਫਲੈਗ ਮਾਰਚ ਦੇ ਵਿੱਚ ਵੀ ਲਗਭਗ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਨੇ ਉਹ ਲਾਏ ਨੇ।
सर, क्या रूट रहेगा सर इसका जी?
ਜੀ, ਇਹਦਾ ਰੂਟ ਅਸੀਂ ਹੁਣ ਇੱਥੋਂ ਜੋਗਿੰਦਰ ਚੌਕ ਤੋਂ ਸਟਾਰਟ ਕਰਾਂਗੇ ਤੇ ਮੇਨ ਮਾਰਕੀਟ ਨੂੰ ਕਵਰ ਕਰਦੇ ਹੋਏ ਐਂਡ ਤੱਕ ਇਹਨੂੰ ਅਸੀਂ ਪੂਰੇ ਕਵਰ ਕਰਾਂਗੇ ਜੀ।
रूट क्या रहेगा सर? ਰਾਤ ਨੂੰ ਨਾਕਾਬੰਦੀ ਕੀਤੀ ਜਾ ਰਹੀ ਹੈ?
ਹਾਂ ਜੀ, ਰਾਤ ਦੀ ਵੀ ਤੋਂ ਲੈ ਕੇ ਚਾਰ ਜੀਓਸ ਬਾਹਰ ਹੁੰਦੇ ਨੇ। ਉਸ ਤੋਂ ਇਲਾਵਾ ਐਸਐਚਓਸ ਤੇ ਇੰਚਾਰਜ ਯੂਨਿਟਸ ਤੇ ਟੋਟਲ ਦੋ ਸੌ ਦੇ ਕਰੀਬ ਫੋਰਸ ਰਾਤ ਨੂੰ ਵੀ ਸਾਡੀ ਬਾਹਰ ਹੁੰਦੀ ਹੈ।
सर, पंद्रह अगस्त को लेकर लोगों को सर क्या मैसेज है?
ਪੰਦਰਾਂ ਅਗਸਤ ਨੂੰ ਲੈ ਕੇ ਲੋਕਾਂ ਨੂੰ ਆਹੀ ਮੈਸੇਜ ਹੈ, ਸਭ ਤੋਂ ਪਹਿਲਾਂ ਤਾਂ ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਇਸ ਤੋਂ ਇਲਾਵਾ ਜੇ ਵੀ ਕੋਈ ਸਸਪੈਕਟਡ ਕੋਈ ਚੀਜ਼ ਜਾਂ ਕੋਈ ਸਸਪੈਕਟਡ ਬੰਦਾ ਉਹਨਾਂ ਦੇ ਧਿਆਨ 'ਚ ਆਂਦਾ ਹੈ, ਕੋਈ ਚੀਜ਼ ਇਹੋ ਜਿਹੀ ਕੋਈ ਉਹਨਾਂ ਦੇ ਨੋਟਿਸ 'ਚ ਆਂਦੀ ਹੈ, ਤੇ ਨਾਲ ਦੀ ਨਾਲ ਪੁਲਿਸ ਨੂੰ ਦੱਸੋ ਤਾਂ ਕਿ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰੀਏ, ਉਹਨੂੰ ਚੰਗੀ ਤਰ੍ਹਾਂ ਡੂੰਘਾਈ ਨਾਲ ਸਾਰੇ ਨੂੰ ਵੈਰੀਫਾਈ ਕਰੀਏ।
ਸਰ, ਸੁਰੱਖਿਆ ਨੂੰ ਲੈ ਕੇ ਕੋਈ ਰੋਕ ਵੀ ਲਗਾਈ ਗਈ ਹੈ ਜੀ?
ਉਹ ਇਸ ਤਰ੍ਹਾਂ ਦੀ ਕੋਈ ਹਜੇ ਰੋਕ ਨਹੀਂ ਹੈ, ਬਟ ਜਿਹੜੇ ਵੀ ਸਸਪੈਕਟਸ ਹੈਗੇ, ਉਹਨਾਂ ਤੇ ਸਾਡੀ ਪੂਰੀ ਨਜ਼ਰ ਬਣੀ ਹੋਈ ਹੈ।